ਉਹ ਕੰਬਲ ਚ ਲਪੇਟ ਕੇ ਕਿਸੇ ਨੇ ਸੁੱਟਿਆ।
ਮਰ ਗਿਆ।
ਉੱਥੋਂ ਤੈਰ ਕੇ ਆ ਰਿਹਾ ਸੀਗਾ, ਨਹਿਰ ਦੇ ਸੁੱਟਿਆ ਸੀਗਾ।
ਇੱਕ ਔਰਤ ਇੱਕ ਤਿੰਨ ਚਾਰ ਮਹੀਨੇ ਦੇ ਬੱਚੇ ਨੂੰ ਨਹਿਰ 'ਚ ਸੁੱਟ ਕੇ ਫਰਾਰ ਹੋ ਗਈ। ਹਾਲਾਂਕਿ ਬਾਅਦ ਵਿੱਚ ਇਸ ਬੱਚੇ ਦੀ ਲਾਸ਼ ਨਹਿਰ 'ਚੋਂ ਬਾਹਰ ਕੱਢੀ ਗਈ, ਪਰ ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਕਿ ਇਹ ਬੱਚਾ ਪਹਿਲਾਂ ਤੋਂ ਮਰਿਆ ਹੋਇਆ ਸੀ ਜਾਂ ਫਿਰ ਨਹਿਰ 'ਚ ਸੁੱਟਣ ਤੋਂ ਬਾਅਦ ਇਸ ਦੀ ਮੌਤ ਹੋਈ। ਪਰ ਫਿਲਹਾਲ ਪੁਲਿਸ ਵੱਲੋਂ ਬੱਚੇ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ। ਦੂਜੇ ਪਾਸੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਲੱਗ ਗਈ ਹੈ। ਦੱਸ ਦਈਏ ਕਿ ਬੱਚਾ ਨਹਿਰ 'ਚ ਪਾਣੀ ਦੇ ਉੱਪਰ ਤੈਰ ਰਿਹਾ ਸੀ, ਜਿਸ ਦਾ ਜਦੋਂ ਸਥਾਨਕ ਲੋਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਮੀਡੀਆ ਨੂੰ ਦਿੱਤੀ।
ਮੈਂ ਤਾਂ ਕੋਈ ਇੱਕ ਜਣੇ ਨੂੰ ਕਰਾਂ ਕੋਈ।
उसका पति वो खड़ा है, वो रहा। वो सटिया पहना चोला, अभी भी झोला वही डूबा हुआ है।
ਅੱਛਾ, ਉਹ ਬੰਦਾ ਖੜਾ।
ਹਾਂ, ਇਹਨੇ ਨੇ ਨਿਆਣਾ ਚੱਕਿਆ ਤੇ ਤੁਰੀ ਜਾਣੀ ਨਾ।
ਆ ਮਿੱਠੂ ਬੱਸੀ ਤੋਂ ਆਇਆ, ਮਿੱਠੂ ਬੱਸੀ ਨਿਕਲ ਇਹ ਚੱਲ
ਓਏ ਹੋਏ ਹੋਏ। ਝੋਲਾ ਪਿਆ ਉੱਥੇ। ਕਿੱਧਰ ਨੂੰ ਗਈਆਂ?
ਆ ਮਿੱਠੂ ਬੱਸੀ।
ਬਸ ਮਿੱਠੂ ਉੱਥੇ ਕੈਮਰੇ ਖਿਲਾ ਲਓ, ਉੱਥੇ ਵੀ ਹੋਣੇ ਕੈਮਰੇ, ਪੱਕਾ ਪਤਾ ਲੱਗ ਜਾਣਾ ਵਾ।
ਹੁਣ ਕੁੜੀ।
ਆਹੋ, ਕੰਬਲ ਚ ਲਪੇਟ ਕੇ ਕਿਸੇ ਨੇ ਸੁੱਟਿਆ।
ਫੜ ਕੇ ਰੱਖਣਾ ਸੀ, ਸਾਨੂੰ ਪਤਾ ਲੱਗਾ, ਮੈਂ ਤਾਂ ਫੜ ਲੈਣੀ ਉਹਨੂੰ। ਹੋਰ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਦੱਸਿਆ।
ਤੇ ਜਲੰਧਰ ਦੇ ਬਸਤੀ ਬਾਬਾ ਖੇਲ ਨਹਿਰ 'ਚ ਇੱਕ ਬੱਚੇ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ। ਸਥਾਨਕ ਲੋਕਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਬੱਚੇ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ। ਚਸ਼ਮਦੀਦਾਂ ਮੁਤਾਬਕ ਉਹ ਨਹਿਰ ਤੇ ਕਿਸੇ ਕੰਮ ਆਏ ਸੀ ਅਤੇ ਨਹਿਰ 'ਚ ਨਹਾ ਰਹੇ ਬੱਚਿਆਂ ਨੇ ਉਹਨਾਂ ਨੂੰ ਸੂਚਨਾ ਦਿੱਤੀ ਕਿ ਨਹਿਰ ਵਿੱਚ ਇੱਕ ਛੋਟੇ ਬੱਚੇ ਦਾ ਸ਼ਵ ਤੈਰ ਰਿਹਾ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਜਾ ਕੇ ਇਸ ਦੀ ਜਾਂਚ ਪੜਤਾਲ ਕੀਤੀ ਤਾਂ ਤੁਰੰਤ ਉਹਨਾਂ ਨੇ ਪਹਿਲਾਂ ਮੀਡੀਆ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਮੀਡੀਆ ਨੇ ਪੁਲਿਸ ਨੂੰ ਮੌਕੇ ਤੇ ਪਹੁੰਚਣ ਦੀ ਅਪੀਲ ਕੀਤੀ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਸਾਹਮਣੇ ਆਈ ਹੈ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਇੱਕ ਔਰਤ ਆਈ ਜਿਸ ਨੇ ਬੱਚੇ ਨੂੰ ਨਹਿਰ ਵਿੱਚ ਸੁੱਟ ਦਿੱਤਾ ਅਤੇ ਉਹ ਮੌਕੇ ਤੋਂ ਫਰਾਰ ਹੋ ਗਈ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਚੇਤਨ ਹੈ।
ਕਿੱਥੇ ਰਹਿਣ ਵਾਲੇ ਹੋ?
ਸਰ, ਮੈਂ ਉਜਾਲਾ ਨਗਰ ਬਸਤੀ ਸ਼ੇਖ ਦਾ।
ਕੀ ਮਾਮਲਾ ਹੋਇਆ ਜੀ?
ਸਰ, ਮੈਂ ਨਹਿਰ ਤੋਂ ਜਾ ਰਿਹਾ ਸੀਗਾ, ਆਪਣੀ ਬੇਟੀ ਨਾਲ ਥੋੜਾ ਕੰਮ ਗਿਆ ਸੀਗਾ ਤੇ ਵਾਪਸ ਆ ਰਿਹਾ ਸੀ। ਬੇਟੀ ਕਹਿੰਦੀ, ਪਾਣੀ ਦੇਖਣਾ ਪਾਪਾ, ਗੱਡੀ ਰੋਕੋ ਇੱਥੇ, ਪਾਣੀ ਅੱਜ ਘਟ ਗਿਆ, ਦੇਖਣਾ। ਸਾਡਾ ਸਾਡਾ ਨਾ ਐਕਚੁਅਲੀ ਟੀਵੀ ਦਾ ਰਿਮੋਟ ਡਿੱਗਿਆ ਸੀਗਾ, ਅਸੀਂ ਉਹਨੂੰ ਦੇਖਣ ਲੱਗ ਗਏ ਸੀ। ਪਰਸੋਂ ਸਮਾਨ ਤਾਰਨ ਆਏ ਸੀਗੇ ਤੇ ਟੀਵੀ ਦਾ ਰਿਮੋਟ ਡਿੱਗਿਆ ਸੀਗਾ।
ਠੀਕ ਹੈ ਜੀ।
ਪਾਪਾ, ਉਹ ਕਹਿੰਦੀ, ਪਾਪਾ ਦੇਖ ਲਈਏ ਕਿੱਥੇ ਕਿੱਥੇ ਤੈਰ ਕੇ ਚਲ ਗਿਆ। ਅਸੀਂ ਦੇਖਣ ਵਾਸਤੇ ਰੁਕੇ ਤੇ ਬੱਚੇ ਨਹਾ ਰਹੇ ਸੀਗੇ ਤੇ ਉਹ ਛੋਟੇ ਛੋਟੇ ਬੱਚੇ ਮੈਨੂੰ ਕਹਿੰਦੇ, ਅੰਕਲ, ਅਹ ਬੱਚਾ ਤੈਰਦਾ ਪਿਆ। ਤੇ ਜਦੋਂ ਮੈਂ ਦੇਖਿਆ ਤੇ ਬੱਚੇ ਬੱਚਾ, ਪਹਿਲਾਂ ਮੈਂ ਸਮਝਿਆ ਕਿ ਖਿਡੌਣਾ ਹੈ ਤੇ ਮੈਂ ਰੋਂਗ ਸਾਈਡ ਤੋਂ ਆਇਆ ਤੇ ਦੇਖਿਆ ਬੱਚਾ ਹੈ, ਬੱਚੇ ਦੀ ਕਿਸੇ ਬੱਚੇ ਦੀ ਡੈੱਡ ਬੋਡੀ ਹੈ। ਤੇ ਮੈਂ ਉਹਨਾਂ ਨੂੰ ਬੱਚੇ ਨੂੰ ਪੁੱਛਿਆ, ਆ ਕਿੰਨੇ ਸੱਟਿਆ? ਤੇ ਉਹ ਬੱਚੇ ਕਹਿਣ ਲੱਗੇ ਕਿ ਦਸ ਮਿੰਟ ਪਹਿਲਾਂ ਕੋਈ ਆਂਟੀ ਸੱਟ ਕੇ ਗਈ ਹੈ ਥੋੜ੍ਹੀ ਦੇਰ ਪਹਿਲਾਂ। ਤੇ ਜਸਟ ਮੈਂ ਜਦੋਂ ਉੱਧਰ ਇੱਧਰ ਦੇਖਿਆ ਤਾਂ ਮੈਨੂੰ ਜਦੋਂ ਦੇਖਿਆ, ਮੈਂ ਉਹਦੇ ਪੈਰ ਦਿਖਦੇ ਸੀ ਬੱਚੇ ਦੇ। ਮੈਂ ਉਹਦੀ ਫੋਟੋ ਕਲਿੱਕ ਕੀਤੀ ਤੇ ਆਪਣੇ ਗਰੁੱਪ ਦੇ ਵਿੱਚ ਸੈਂਡ ਕੀਤੀ। ਮੇਰੇ ਪ੍ਰੈਸ ਵਾਲੇ ਜਿਹੜੇ ਫਰੈਂਡ ਸਰਕਲ ਹੈ, plus Jalandhar city live, social media, ਇਹਨਾਂ ਸਭ ਨੂੰ ਸੈਂਡ ਕੀਤੀ ਤੇ ਇਹ ਮੀਡੀਆ ਵਾਲੇ ਭਰਾ ਸਾਰੇ ਇੱਥੇ ਪਹੁੰਚੇ ਆ। ਪਲੱਸ ਇੱਕ ਸੌ ਬਾਰਾਂ ਨੰਬਰ ਤੇ ਵੀ ਉਹਨਾਂ ਨੇ ਆ ਕੇ ਕਾਲ ਕੀਤੀ ਹੈ। ਤੇ ਹੁਣ ਦੇਖੋ, ਜਸਟ ਕਿਸੇ ਭਾਈ ਸਾਹਿਬ ਨੇ ਡੈੱਡ ਬੋਡੀ ਬੱਚੇ ਦੀ ਕੱਢੀ ਹੈ ਤੇ ਲੜਕਾ ਹੈ ਉਹ।
ਸਰ, ਜਿਹੜੇ ਬੱਚਾ।
ਦੂਜੇ ਪਾਸੇ ਪੁਲਿਸ ਟੀਮ ਵੀ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਵੱਲੋਂ ਬੱਚੇ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਅਤੇ ਦੋਸ਼ੀ ਔਰਤ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਮੁਤਾਬਕ ਨਹਿਰ ਦੇ ਆਸ-ਪਾਸ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ, ਪਰ ਨੇੜਲੇ ਇਲਾਕਿਆਂ ਵਿੱਚ ਉਹਨਾਂ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇਗੀ ਤਾਂ ਕਿ ਔਰਤ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ।
ਨਹਿਰ ਦੇ ਵਿੱਚ ਬੱਚਾ ਪਾਇਆ ਗਿਆ।
ਮੈਨੂੰ ਦਸ ਮਿੰਟ ਪਹਿਲਾਂ ਫੋਨ ਆਇਆ ਜੀ, ਭਾਈ ਬੱਚਾ ਇੱਕ ਇੱਥੇ ਲਾਸ਼ ਪਈ ਹੈ ਬੱਚੇ ਦੀ ਨਹਿਰ ਦੇ ਵਿੱਚ। ਉਹ ਬੱਚ- ਜਦੋਂ ਮੈਂ ਮੌਕੇ ਤੇ ਪਹੁੰਚਾ, ਉਹ ਲਾਸ਼ ਬੱਚੇ ਦੀ ਕੱਢ ਕੇ ਬਾਹਰ ਰੱਖੀ ਗਈ ਹੈ, ਠੀਕ ਹੈ ਜੀ। ਇਸ ਸੰਬੰਧੀ ਸਾਡੇ ਡਿਊਟੀ ਅਫਸਰ ਜਿਹੜੇ ਨੇ, ਉਹ ਮੇਰੇ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਹੁਣ ਪਬਲਿਕ ਦੇ ਦੱਸਣ ਮੁਤਾਬਕ ਕੋਈ ਲੇਡੀ ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ। ਉਸ ਸੰਬੰਧੀ ਅਸੀਂ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾ, ਉਹ ਦੇਖ ਕੇ ਉਸ ਸੰਬੰਧੀ ਫਿਰ ਜੋ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ, ਜ਼ਰੂਰ ਕਰਾਂਗੇ।
ਸਰ, ਆਲੇ ਦੁਆਲੇ ਕਿਤੇ ਸੀਸੀਟੀਵੀ ਕੈਮਰੇ ਲੱਗੇ ਹੋਏ?
ਨਹੀਂ, ਇੱਥੇ ਲਾਗੇ ਜਾ ਕੇ ਨਹੀਂ ਹੈਗਾ, ਫਿਰ ਪਿੱਛੋਂ ਸ਼ੁਰੂ ਕਰਾਂਗੇ ਅਸੀਂ। ਜਿੱਥੇ ਕੈਮਰਾ ਮਿਲਦਾ, ਅਸੀਂ ਉੱਥੋਂ ਹੀ ਸ਼ੁਰੂ ਕਰਾਂਗੇ।
ਸਰ, ਇਹ ਪਤਾ ਲੱਗਾ ਬੱਚੇ ਨੂੰ ਬਾਹਰ ਕਿੱਦਾਂ ਕੱਢਿਆ ਗਿਆ, ਕਿੰਨੇ ਕੱਢਿਆ?
ਪਬਲਿਕ ਨੇ ਕੱਢਿਆ ਜੀ। ਪਬਲਿਕ ਨੇ ਕੱਢਿਆ।
ਇਹ ਲੜਕਾ ਹੈ, ਲੜਕੀ ਹੈ?
ਲੜਕਾ ਹੈ ਜੀ।
ਸਰ ਜੀ ਗੱਲ
ਤੇ ਕਿੰਨੇ ਕੁ ਮੰਥ ਦੀ?
ਤਿੰਨ ਕੁ ਚਾਰ ਮਹੀਨੇ ਦਾ ਬੱਚਾ ਆਪਦਾ ਜੀ।
ਸਰ, ਕਿਹੜੀ ਜਗ੍ਹਾ ਵਾਰਦਾਤ ਹੈ?
ਇਹ ਬਾਬਾ ਸਿੰਘ ਨਹਿਰ ਤੇ ਬੱਸ- ਆਹ ਬਾਬਾ ਬੁੱਢਾ ਜੀ ਪੁਲ ਦੇ ਲਾਗੇ।
ਕਿੱਦਾਂ ਦੇਖਦੇ ਸਰ, ਜਿਹੜੀ ਅੱਜ ਅ, ਨਰਾਤੇ ਸ਼ੁਰੂ ਹੋਏ ਆ ਤੇ ਉਹ ਮਾਂ ਦਾ ਕਿੱਦਾਂ ਦਿਲ ਹੋਣਾ ਜਿਹੜਾ ਕਿ ਬੱਚੇ ਨੂੰ ਛੱਡ ਕੇ
ਇਹ ਕਲਯੁੱਗ ਦਾ ਜ਼ਮਾਨਾ ਜੀ, ਠੀਕ ਹੈ ਜੀ, ਕੁਛ ਨਹੀਂ ਕਿਹਾ ਜਾ ਸਕਦਾ ਵੀ ਕੀ ਪ੍ਰੋਬਲਮ ਹੈ, ਜਾਂ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਸੀ ਜਾਂ ਬੱਚੇ ਦੀ ਡੈਥ ਹੋ ਗਈ ਹੈ, ਕੋਈ ਨਹੀਂ ਹੋ ਸਕਦਾ।
ਸਰ, ਇਹ ਸਰ ਪਤਾ ਲੱਗਾ ਕਿ ਬੱਚਾ ਜਿੰਦਾ ਸੀਗਾ ਜਾਂ?
ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ ਇਸ ਬਾਰੇ।
ਹੁਣ ਮੁੱਢਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਨਾਮ ਹੈ ਸਰ ਆਪਣਾ?
ਬਲਜਿੰਦਰ ਸਿੰਘ।
ਹਾਲਾਂਕਿ ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਬੱਚਾ ਪਹਿਲਾਂ ਤੋਂ ਮਰਿਆ ਹੋਇਆ ਸੀ ਜਾਂ ਫਿਰ ਨਹਿਰ 'ਚ ਸੁੱਟਣ ਕਾਰਨ ਇਸ ਦੀ ਜਾਨ ਗਈ, ਪਰ ਫਿਲਹਾਲ ਇਸ ਦਾ ਪਤਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਲਾਇਆ ਜਾ ਸਕਦਾ ਹੈ। ਉਧਰ ਪੁਲਿਸ ਨੇ ਮੁਲਜ਼ਮ ਔਰਤ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਔਰਤ ਇਸ ਬੱਚੇ ਦੀ ਮਾਂ ਸੀ ਜਾਂ ਫਿਰ ਇਸ ਪਿੱਛੇ ਕੋਈ ਹੋਰ ਕਾਰਨ ਹੈ। ਜਲੰਧਰ ਤੋਂ Raju Gupta, central Punjab T V.